Ginger ਤੇ garlic ਨੂੰ ਸਟੋਰ ਕਿਵੇਂ ਕਰ ਸਕਦੇ ਹਾਂ, ਯਾਨੀ ਕਿ ਲਸਣ ਤੇ ਅਦਰਕ ਨੂੰ ਸਟੋਰ ਕਰਨ ਦਾ ਆਸਾਨ ਤਰੀਕਾ, ਰੋਜ਼-ਰੋਜ਼ ਛਿੱਲਣ ਦਾ ਝੰਜਟ ਖਤਮ। ਆਓ ਜੀ ਆਪਾਂ ਦੇਖਦੇ ਹਾਂ ਅੱਗੇ ਕਿਵੇਂ ਸਟੋਰ ਕੀਤਾ। ਸਭ ਤੋਂ ਪਹਿਲਾਂ ਆਪਾਂ ਲਸਣ ਛਿੱਲ ਲਾਂਗੇ ਜੀ। ਜਿੰਨਾ ਕੁ ਤੁਸੀਂ ਸਟੋਰ ਕਰਨਾ ਓਨਾ ਛਿੱਲ ਲਿਓ। ਇਹ ਆਪਣੇ ਕੋਲ ਪਿਛਲੇ ਸਾਲ ਵਾਲਾ ਲਸਣ ਪਿਆ ਸੀਗਾ ਤੇ ਹਜੇ ਪੂਰਾ ਵਧੀਆ ਪਿਆ ਸੀਗਾ, ਬਿਲਕੁਲ ਨਹੀਂ ਸੁੱਕਿਆ ਹੈਗਾ, ਜਿਵੇਂ ਸਿਆਲ ਦੇ ਵਿੱਚ ਸੁੱਕ ਜਾਂਦਾ ਹੈ। ਇਹ ਲਸਣ ਆਪਣਾ ਪੂਰਾ ਵਧੀਆ ਪਿਆ ਤੇ ਨਵਾਂ ਲਸਣ ਹਜੇ ਆਪਾਂ ਠਹਿਰ ਕੇ ਪੱਟਣਾ ਜੀ, ਹਜੇ ਤਾਂ ਨਹੀਂ ਪੱਟਿਆ ਜਾਂਦਾ ਉਹ। ਓਨੇ ਟਾਈਮ ਲਈ ਆਪਾਂ ਇਹਨੂੰ ਸਟੋਰ ਕਰਕੇ ਰੱਖ ਲਾਂਗੇ ਛਿੱਲ ਕੇ। ਹੁਣ ਅੱਗੇ ਸੁੱਕਣ ਲੱਗ ਜਾਂਦਾ ਹੁੰਦਾ ਜੀ, ਫਿਰ ਹਜੇ ਤੱਕ ਤਾਂ ਨਹੀਂ ਸੁੱਕਿਆ, ਤਾਂ ਕਰਕੇ ਆਪਾਂ ਇਹਨੂੰ ਸਟੋਰ ਕਰਾਂਗੇ ਲਸਣ ਤੇ ਅਦਰਕ ਨੂੰ, ਦੋਨੇ ਚੀਜ਼ਾਂ ਨੂੰ। ਇਹ ਲਸਣ ਆਪਾਂ ਜਿੰਨਾ ਕੁ ਸਟੋਰ ਕਰਨਾ ਪਹਿਲਾਂ ਓਨਾ ਕੁ ਛਿੱਲ ਲਾਂਗੇ ਜੀ ਆਪਾਂ ਚੰਗੀ ਤਰ੍ਹਾਂ, ਤੇ ਅਦਰਕ ਵੀ ਛਿੱਲ ਲਾਂਗੇ। ਅਦਰਕ ਦੀ ਵੀਡੀਓ ਸਕਿੱਪ ਹੋ ਗਈ ਜੀ ਛਿੱਲਣ ਵਾਲੀ। ਅਦਰਕ ਨੂੰ ਛਿੱਲ ਲੈਣਾ, ਲਸਣ ਨੂੰ ਵੀ ਛਿੱਲ ਕੇ ਦੋਨੇ ਚੀਜ਼ਾਂ ਨੂੰ ਧੋ ਲੈਣਾ ਜੀ। ਇਹਨਾਂ ਨੂੰ ਧੋ ਕੇ ਇਹਨਾਂ ਦਾ ਪਾਣੀ ਸੁਕਾ ਲੈਣਾ ਬਿਲਕੁਲ, ਜਾਂ ਤਾਂ ਥੋੜ੍ਹਾ ਟਾਈਮ ਧੁੱਪੇ ਰੱਖ ਲਓ ਜਾਂ ਕੱਪੜੇ ਨਾਲ ਪੂੰਝ ਕੇ ਪੱਖੇ ਥੱਲੇ ਰੱਖ ਲਓ ਜੀ ਅੱਧੇ ਘੰਟੇ ਲਈ। ਇਹਨਾਂ ਦੇ ਵਿੱਚ ਧੋਣ ਵਾਲਾ ਪਾਣੀ ਨਹੀਂ ਹੋਣਾ ਚਾਹੀਦਾ ਬਿਲਕੁਲ ਵੀ, ਫਿਰ ਇਹ ਖਰਾਬ ਹੋ ਜੂਗਾ ਜੀ ਜੇ ਪਾਣੀ ਰਹਿ ਗਿਆ। ਤੇ ਇਹਨੂੰ ਆਪਾਂ ਪੀਸ ਕੇ ਤਿਆਰ ਕਰ ਲਾਂਗੇ ਜੀ। ਹੁਣ ਅਦਰਕ ਤੇ ਲਸਣ ਦੋਨੇ ਚੀਜ਼ਾਂ ਮਿਕਸ ਕਰ ਲਈਆਂ ਨੇ ਆਪਾਂ, ਤੇ ਇਹ ਥਾਲ ਦੇ ਵਿੱਚ ਥੋੜ੍ਹਾ ਜਿਹਾ ਪਹਿਲਾਂ ਆਪਾਂ ਚੌਪਰ ਨਾ ਕਰਿਆ ਸੀਗਾ, ਥੋੜ੍ਹਾ ਜਿਹਾ ਮੋਟਾ ਹੀ ਰੱਖਾਂਗੇ ਆਪਾਂ। ਤੁਸੀਂ ਆਪਣੇ ਹਿਸਾਬ ਨਾਲ ਜ਼ਿਆਦਾ ਬਰੀਕ ਪੇਸਟ ਬਣਾਉਣਾ ਬਰੀਕ ਵੀ ਬਣਾ ਸਕਦੇ ਹੋ, ਤੇ ਥੋੜ੍ਹਾ ਜਿਹਾ ਮੋਟਾ ਰੱਖਣਾ ਤਾਂ ਇਹਨੂੰ ਮੋਟਾ ਵੀ ਰੱਖ ਸਕਦੇ ਹੋ, ਦਰਦਰਾ ਜਿਹਾ। ਤੇ ਇਹ ਆਪਾਂ ਪੀਸ ਲਾਂਗੇ ਜੀ, ਦੋ ਤਿੰਨ ਵਾਰੀ ਦੇ ਵਿੱਚ ਮਿਕਸੀ ਦੇ ਵਿੱਚ ਪਾ ਕੇ ਪੀਸਾਂਗੇ ਇਹਨੂੰ ਆਪਾਂ ਥੋੜ੍ਹਾ ਥੋੜ੍ਹਾ। ਤੇ ਨਾਲ ਆਪਾਂ ਇਹਦੇ ਪਾ ਰਹੇ ਹਾਂ ਜੀ ਖਰਾਬ ਹੋਣ ਤੋਂ ਬਚਾਉਣ ਲਈ ਲੂਣ। ਇਹ ਆਪਾਂ ਤਿੰਨ ਵਾਰੀ ਪੀਸਿਆ ਸੀਗਾ ਪਾ ਕੇ, ਤੇ ਅੱਧਾ ਅੱਧਾ ਚਮਚਾ ਹਰੇਕ ਵਾਰੀ ਆਪਾਂ ਵਿੱਚ ਪਾ ਲਿਆ ਸੀਗਾ ਜੀ, ਯਾਨੀ ਕਿ ਡੇਢ ਤੋਂ ਦੋ ਚਮਚੇ ਲੂਣ ਦੇ ਪਾ ਲਾਂਗੇ ਆਪਾਂ ਸਾਰੇ ਨੂੰ। ਪਾਈਆ ਅਦਰਕ ਸੀਗਾ ਆਪਣਾ ਤੇ ਪਾਈਆ ਕੋਈ ਲਸਣ ਹੋਊਗਾ ਜੀ। ਲਸਣ ਹੋ ਸਕਦਾ ਸ਼ਾਇਦ ਥੋੜ੍ਹਾ ਮੋਟਾ ਵੱਧ ਵੀ ਹੋਵੇ, ਆਪਾਂ ਉਹ ਨਹੀਂ ਜੋਖਿਆ। ਅਦਰਕ ਆਪਾਂ ਪਾਈਆ ਲੈ ਕੇ ਆਏ ਸੀ, ਤੇ ਇਹ ਹੋਰ ਪਾ ਲਾਂਗੇ ਜੀ ਵਿੱਚ। ਅਦਰਕ ਵੀ ਇਹਦੇ ਵਿੱਚ ਹੀ ਮਿਕਸ ਕਰਿਆ ਹੋਇਆ ਜੀ, ਦੋਨੇ ਚੀਜ਼ਾਂ ਇਕੱਠੀਆਂ ਹੀ ਨੇ। ਤੇ ਹੁਣ ਪਾ ਲਾਂਗੇ ਲੂਣ, ਪਾ ਲਿਆ ਅੱਧੇ ਚਮਚਾ। ਹਰ ਰੋਜ਼ ਛਿੱਲਣ ਦਾ ਝੰਜਟ ਖਤਮ ਹੋ ਜਾਂਦਾ ਜੀ ਇਹਦੇ ਨਾਲ। ਆਪਾਂ ਜਿੰਨੀ ਦਾਲ ਸਬਜ਼ੀ ਬਣਾਉਣੀ ਆ ਉਹਦੇ ਹਿਸਾਬ ਨਾਲ ਚਮਚਾ ਅੱਧਾ ਚਮਚਾ ਇਹਦੇ ਵਿੱਚੋਂ ਕੱਢ ਕੇ ਪਾ ਲਿਆ ਕਰਾਂਗੇ ਜੀ, ਤੇ ਨਾਲੇ ਆਪਣਾ ਲਸਣ ਨਹੀਂ ਵੇਸਟ ਜਾਊਗਾ। ਉਹਨੂੰ ਆਪਾਂ ਨਹੀਂ ਉਹਨੇ ਸੁੱਕ ਜਾਣਾ ਸੀਗਾ ਜੀ, ਸਿੱਟਣਾ ਪੈਂਦਾ। ਹੁਣ ਇਹ ਜਿਹੜਾ ਆਪਾਂ ਸਟੋਰ ਕਰ ਲਿਆ ਤਾਂ ਇਹ ਮਹੀਨਾ ਆਪਾਂ ਨੂੰ ਮੁੱਕਦਾ ਨਹੀਂ ਹੈਗਾ ਜੀ, ਆਰਾਮ ਨਾਲ ਚੱਲੂਗਾ ਮਹੀਨਾ।
ਬਿਲਕੁਲ ਹੀ ਇਹ ਖਰਾਬ ਨਹੀਂ ਹੁੰਦਾ ਜੀ। ਇਹਨੂੰ ਪੀਸਣ ਤੋਂ ਬਾਅਦ ਆਪਾਂ ਇਹ ਥਾਲ ਦੇ ਵਿੱਚ ਪਾ ਕੇ ਧੁੱਪੇ ਰੱਖ ਲਿਆ ਜੀ। ਧੁੱਪ ਅੱਜ ਮੱਧਮ ਸੀਗੀ, ਬੱਦਲ ਨਹੀਂ ਸੀਗੀ, ਤਾਂ ਕਰਕੇ ਥੋੜ੍ਹਾ ਜਿਹਾ ਘੱਟ ਸੁੱਕਿਆ ਇਹ। ਤੁਸੀਂ ਇਹਨੂੰ ਦੋ ਤਿੰਨ ਘੰਟੇ ਪੂਰੀ ਧੁੱਪ ਦੇ ਵਿੱਚ ਰੱਖਿਓ ਜੀ, ਵੱਧ ਧੁੱਪ ਦੇ ਵਿੱਚ। ਵੱਧ ਵੀ ਸੁੱਕੂ ਜੀ ਤਾਂ ਵੀ ਕੋਈ ਗੱਲ ਨਹੀਂ ਜੀ ਇਹਦੀ। ਦੋ ਘੰਟੇ ਤਿੰਨ ਘੰਟੇ ਜਿੰਨੀ ਧੁੱਪ ਲਵਾਉਣੀ ਤੁਸੀਂ ਲਵਾ ਲਿਓ, ਵੀ ਇਹਦਾ ਪਾਣੀ ਜਿਹਾ ਸੁੱਕ ਜੇ ਥੋੜ੍ਹਾ ਜਿਹਾ। ਇਹ 'ਚ ਹੋਰ ਪਾਣੀ ਤਾਂ ਆਪਾਂ ਪਾਇਆ ਨਹੀਂ ਜੀ ਐਕਸਟਰਾ। ਇਹ ਅਦਰਕ ਤੇ ਲਸਣ ਦਾ ਪੀਸਣ ਕਰਕੇ ਜਿਹੜਾ ਥੋੜ੍ਹਾ ਬਹੁਤ ਨਿਕਲ ਆਉਂਦਾ ਉਹੀ ਹੈ, ਹੋਰ ਨਹੀਂ ਹੈਗਾ ਜੀ। ਇਹਨੂੰ ਧੁੱਪੇ ਰੱਖਾਂਗੇ ਜੀ ਆਪਾਂ। ਅੱਜ ਬੱਦਲਵਾਈ ਕਰਕੇ ਧੁੱਪ ਹੈ ਨਹੀਂ ਸੀ ਚੰਗੀ ਤਰ੍ਹਾਂ, ਮੱਧਮ ਜਿਹੀ ਸੀਗੀ। ਲਓ ਜੀ, ਇਹ ਚੱਕ ਲਿਆ ਆਪਾਂ। ਸੁੱਕ ਗਿਆ ਇਹ, ਬਿਲਕੁਲ ਨਹੀਂ ਸੁੱਕਿਆ ਹੈਗਾ, ਜਾਣੀ ਇਹਦਾ ਪਾਣੀ ਜਿਹਾ ਸੁੱਕ ਗਿਆ ਜੀ, ਪਾਣੀ ਨਹੀਂ ਹੈਗਾ ਇਹਦੇ ਵਿੱਚ ਹੁਣ। ਤੇ ਇਹਨੂੰ ਇੱਕ ਆਪਾਂ ਡੱਬੇ ਦੇ ਵਿੱਚ ਪਾ ਕੇ, ਡੱਬਾ ਬਿਲਕੁਲ ਸਾਫ਼ ਹੋਣਾ ਚਾਹੀਦਾ ਜੀ, ਧੋ ਕੇ ਸੁਕਾਇਆ ਹੋਇਆ ਚੰਗੀ ਤਰ੍ਹਾਂ, ਪਾਣੀ ਨਹੀਂ ਹੋਣਾ ਚਾਹੀਦਾ ਉਹਦੇ ਵਿੱਚ। ਇਹਦੇ ਵਿੱਚ ਪਾ ਕੇ ਤੇ ਇਹਦਾ ਢੱਕਣ ਵੀ ਏਅਰ ਟਾਈਟ ਚਾਹੀਦਾ ਜੀ ਬਿਲਕੁਲ। ਜਦੋਂ ਆਪਾਂ ਇਹ ਕੱਢ ਕੇ ਦਾਲ ਸਬਜ਼ੀ ਦੇ ਵਿੱਚ ਪਾਉਣਾ ਤਾਂ ਵੀ ਸਾਫ਼ ਚਮਚੇ ਦੇ ਨਾਲ ਪਾਉਣਾ ਜੀ, ਸੁੱਕੇ ਚਮਚੇ ਨਾਲ। ਕਾਸੇ ਨਾਲ ਚਮਚਾ ਲਿਬੜਿਆ ਹੋਣਾ ਨਹੀਂ ਚਾਹੀਦਾ ਤੇ ਗਿੱਲਾ ਨਹੀਂ ਚਾਹੀਦਾ ਜੀ। ਇਹਨੂੰ ਆਪਾਂ ਇੱਕ ਮਹੀਨੇ ਲਈ ਆਰਾਮ ਨਾਲ ਸਟੋਰ ਕਰਕੇ ਰੱਖ ਸਕਦੇ ਹਾਂ। ਜੇ ਇਹਨੂੰ ਚੰਗੀ ਤਰ੍ਹਾਂ ਸੁਕਾ ਲਾਂਗੇ ਜੀ ਤਾਂ ਇਹ ਬਿਲਕੁਲ ਪਾਊਡਰ ਬਣ ਜੂ। ਇਹਨੂੰ ਬਾਅਦ 'ਚ ਪੀਸ ਲਾਂਗੇ, ਫਿਰ ਆਪਾਂ ਵੱਧ ਟਾਈਮ ਲਈ ਵੀ ਸਟੋਰ ਕਰ ਸਕਦੇ ਹਾਂ, ਛੇ ਮਹੀਨਿਆਂ ਲਈ ਵੀ ਸਟੋਰ ਕਰਕੇ ਰੱਖ ਸਕਦੇ ਹਾਂ ਜੀ। ਇਹ ਹੁਣ ਆਪਾਂ ਥੋੜ੍ਹਾ ਹੀ ਉਹ ਕਰਿਆ ਸੀਗਾ ਜੀ, ਜ਼ਿਆਦਾ ਲਸਣ ਨਹੀਂ ਸੀ, ਤਾਂ ਕਰਕੇ ਇੱਕ ਮਹੀਨਾ ਇਹ ਆਰਾਮ ਨਾਲ ਚੱਲੂਗਾ। ਹੋ ਸਕਦਾ ਵੱਧ ਵੀ ਚੱਲੇ ਇੱਕ ਮਹੀਨੇ ਤੋਂ। ਬਿਲਕੁਲ ਆਸਾਨ ਤਰੀਕਾ ਜੀ ਇਹਨੂੰ ਸਟੋਰ ਕਰਨ ਦਾ। ਆਪਾਂ ਡੇਢ ਚਮਚਾ ਲੂਣ ਪਾਇਆ ਇਹਦੇ ਵਿੱਚ, ਅੱਧਾ ਕੁ ਕਿਲੋ ਹੋਊਗਾ ਜੀ ਇਹ ਦੋਨੇ ਚੀਜ਼ਾਂ। ਤੁਸੀਂ ਦੋ ਚਮਚੇ ਵੀ ਪਾ ਸਕਦੇ ਹੋ, ਥੋੜ੍ਹਾ ਵੱਧ ਪਾ ਕੇ ਵੀ ਰੱਖ ਸਕਦੇ ਹੋ। ਇਹ ਸਾਰਾ ਆਪਾਂ ਪਾ ਲਿਆ ਜੀ ਡੱਬੇ ਦੇ ਵਿੱਚ। ਹੁਣ ਜਦੋਂ ਵੀ ਕੋਈ ਦਾਲ ਪਾਣੀ ਬਣਾਉਣਾ ਹੁੰਦਾ ਜੀ, ਇਕੱਲੇ ਪਿਆਜ਼ ਕੱਟੋ ਤੇ ਇਹਨੂੰ ਪਾ ਲਓ ਵਿੱਚ, ਤੜਕਾ ਜਲਦੀ ਲੱਗ ਜਾਂਦਾ ਹੈ। ਲਓ ਜੀ, ਇਹ ਪਾ ਲਿਆ ਆਪਾਂ ਸਾਰਾ ਡੱਬੇ ਦੇ ਵਿੱਚ। ਹੁਣ ਇਹਦਾ ਢੱਕਣ ਬੰਦ ਕਰ ਦਾਂਗੇ। ਟਾਈਟ ਢੱਕਣ ਆ ਜੀ ਇਹਦਾ ਇਹ। ਬਿਲਕੁਲ ਚੰਗੀ ਤਰ੍ਹਾਂ ਇਹਨੂੰ ਬੰਦ ਕਰਕੇ ਫਰਿੱਜ ਦੇ ਵਿੱਚ ਰੱਖਾਂਗੇ ਜੀ ਆਪਾਂ ਇਹਨੂੰ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ।